ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਇਸ ਵਕਤ ਆਪਾਂ ਖੜੇ ਆਂਗੇ ਕਸੌਲ ਕਸੌਲ ਦੇ ਮਾਰਕੀਟ ਦੇ ਵਿੱਚ ਬਣਿਆ ਹੋਇਆ ਇਹ ਬਹੁਤ ਸੋਹਣਾ ਇੱਕ ਛੋਟਾ ਜਿਹਾ ਪਾਰਕ। ਇਹਦੀ ਐਂਟਰੀ ਹੈਗੀ ਤੀਹ ਰੁਪਏ। ਮੈਂ ਹੁਣ ਲੰਘਦਾ ਸੀਗਾ Sarpass trekk ਲਈ, ਕਿਉਂਕਿ ਦਸ ਵਜੇ ਦਾ ਟਾਈਮ ਹੈਗਾ। ਵਾਈਲਡ ਹਾਈਕ ਐਡਵੈਂਚਰਸ ਕੰਪਨੀ ਤੋਂ ਆਪਾਂ ਨੇ ਟਰੈਕ ਬੁੱਕ ਕੀਤਾ ਹੈਗਾ। ਉਹਨਾਂ ਨੇ ਦਸ ਵਜੇ ਦਾ ਟਾਈਮ ਦਿੱਤਾ ਸੀ, ਭਾਈ ਤੁਸੀਂ ਸਵੇਰ ਵਾਲੀ ਰੋਟੀ ਪਾਣੀ ਖਾ ਕੇ ਸਾਡੇ ਕੋਲ ਦਸ ਵਜੇ ਉੱਪੜ ਜਿਓ, ਇਹ ਤੋਂ ਬਾਅਦ ਤੁਹਾਨੂੰ ਅਸੀਂ ਓਟਾਂਗੇ ਪੰਜ ਦਿਨ। ਤੇ ਮੈਂ ਕੱਲ੍ਹ ਵੀ ਕਾਲ ਕਰ ਗਿਆ ਸੀ, ਇਹਦੇ ਵਿੱਚ ਲੰਘਦਾ ਟੱਪਦਾ ਮੈਂ ਕਿਹਾ ਚੱਲ ਹੁਣ ਜਾ ਕੇ ਦੇਖ ਕੇ ਆਵਾਂ। ਇੱਥੇ ਲਿਖਿਆ ਹੋਇਆ ਆਈ ਲਵ ਕਸੌਲ। ਮੈਂ ਬੈਕ ਕੈਮਰਾ ਕਰਕੇ ਤੁਹਾਨੂੰ ਇਹ ਪਾਰਕ ਦੇ ਸੋਹਣੀਆਂ ਸੋਹਣੇ ਦੋ ਕੁ ਝਾਕੇ ਦਿਖਾਉਣਾ ਗਾ। ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਇਹ ਉਹ ਥਾਂ ਗਾ ਜਿੱਥੇ ਹਰੇਕ ਟਰੈਵਲਰ, ਹਰੇਕ ਟੂਰਿਸਟ ਆ ਕੇ ਇੱਕ ਵਾਰੀ ਤਸਵੀਰਕਾਰੀ ਜ਼ਰੂਰ ਕਰਦਾ ਹੈਗਾ। ਬਾਕੀ ਸੋਹਣਾ ਖਿਆਲ ਵੀ ਜ਼ਰੂਰ ਰੱਖਿਆ ਹੋਇਆ ਇਹਨਾਂ ਦਾ, ਮਾਲੀ ਵਗੈਰਾ ਕਈ ਛੱਡੇ ਹੋਏ ਨੇ ਇਹਦੇ ਵਿੱਚ, ਪਾਣੀ ਪੂਣੀ ਚੰਗਾ ਪਾਇਆ ਹੋਇਆ ਸਾਰੇ ਬੂਟਿਆਂ ਨੂੰ। ਆਈ ਲਵ ਕਸੌਲ। ਤੇ ਹੋਰ ਸਾਰਾ ਮੂਵਮੈਂਟ ਆ, ਜਿਹੜੇ ਸੁੱਕੇ ਦਰਖਤ ਨੇ ਇਹਨਾਂ ਦੇ ਆਲੇ ਦੁਆਲੇ ਝੋਪੜੀਆਂ ਬਣਾਈਆਂ ਨੇ, ਇਹ ਵੀ ਬਹੁਤ ਸੋਹਣੀਆਂ ਲੱਗਦੀਆਂ ਨੇਗੀਆਂ। ਬਾਕੀ ਹੋਰ ਤਾਂ ਕੁਛ ਹੁੰਦਾ ਨਹੀਂ ਪਾਰਕਾਂ ਦੇ ਵਿੱਚ, ਆਹੀ ਘਾਹ ਤੇ ਡੈਕੋਰੇਟ ਵਾਲੇ ਬੂਟੇ ਹੁੰਦੇ ਨੇ। ਬਾਕੀ ਇੱਕ ਆਹ ਆਂਟੀ ਬੈਠੀ ਹੈਗੀ, ਇਹ ਕਹਿੰਦੀ ਭਾਈ ਤੁਸੀਂ ਸਾਡੇ ਸੱਭਿਆਚਾਰ ਵਾਲੇ ਕੱਪੜੇ ਪਾ ਕੇ ਫੋਟੋ ਪਾਓ ਨੈੱਟ ਤੇ, ਤੇ ਸਾਡੇ ਕੋਲੇ ਦੋ ਲੋਕ ਹੋਰ ਆਉਣ। ਬਾਕੀ ਮੌਸਮ ਪੂਰਾ ਵਧੀਆ ਹੈਗਾ, ਸਵੇਰੇ ਸਵੇਰੇ ਸ਼ਾਮ ਨੂੰ ਸਾਰੀ ਰਾਤ ਹੀ ਠੰਡ ਪੂਰੀ ਵਧੀਆ ਲੱਗੀ ਜਾਂਦੀ ਰਹਿੰਦੀ ਹੈ ਤੇ ਦਿਨੇ ਥੋੜ੍ਹਾ ਜਿਹਾ ਮਾਹੌਲ ਠੀਕ ਹੋ ਜਾਂਦਾ ਹੈਗਾ। ਵੈਸੇ ਮੈਂ ਕੱਲ੍ਹ ਇੱਕ ਵੀਡੀਓ ਪਾਤੀ ਸੀਗੀ ਕਸੌਲੂ ਕਸੌਲੀ ਤੋਂ ਸ਼ਿਮਲੇ ਵਾਲੀ, ਉਹ ਵੀਡੀਓ ਨੂੰ ਜਾ ਕੇ ਤੁਸੀਂ ਜ਼ਰੂਰ ਦੇਖਿਓ ਇੱਕ ਵਾਰ ਤੇ ਉਹਦੇ ਥੱਲੇ ਵੀ ਕਮੈਂਟ ਕਰਿਓ ਤੇ ਮੇਰੀ ਇਹ ਜੇ ਕੋਈ ਗਲਤੀ ਹੈ ਬਲੌਗ ਦੇ ਵਿੱਚ ਉਹ ਜ਼ਰੂਰ ਸੁਧਾਰਨ ਦੀ ਮੈਨੂੰ ਕੋਸ਼ਿਸ਼ ਕਰਿਓ। ਬਾਕੀ ਆਹ ਝੋਪੜੀਆਂ, ਕਿਡਸ ਜ਼ੋਨ, ਜਵਾਕਾਂ ਵਾਸਤੇ ਝੂਲੇ ਝਾਲੇ ਵਧੀਆ ਲਾਏ ਹੋਏ ਨੇ, ਬਿਲਕੁਲ ਮਾਰਕੀਟ ਦੇ ਵਿੱਚ ਹੀ ਇਹ ਜਦੋਂ ਆਪਾਂ ਇੱਧਰ ਨੂੰ ਲੰਘਦੇ ਆਂਗੇ। ਬਾਕੀ ਹੁਣ ਸਵੇਰ ਦਾ ਟਾਈਮ ਆ, ਚਾਹ ਚੂਹ ਪੀਂਦੇ ਆ ਤੇ ਟਰੈਕ ਵਾਸਤੇ ਨਿਕਲਦੇ ਆਂਗੇ। ਬਾਕੀ ਇੱਦਾਂ ਦੀਆਂ ਚਿੱਤਰਕਾਰੀਆਂ ਕਰੀਆਂ ਹੋਈਆਂ ਨੇ ਪੱਥਰਾਂ ਤੇ, ਚਿੱਤੇ ਬਿਠਾ ਬਿਠਿਆ ਤੇ ਕੰਨ ਖੜੇ ਕਰਾਤੇ ਤੇ ਲੋਕ ਫੋਟੋਆਂ ਖਿਚਾਉਣ ਨੂੰ ਥਾਂ ਕਰਤਾ। ਆਹ ਕਹਿੰਦਾ ਭਾਈ ਦਰਖਤ ਵੱਢੋ ਨਾ ਤੁਸੀਂ, ਦਰਖਤਾਂ ਦੇ ਵਿੱਚ ਵੀ ਜਾਨ ਹੁੰਦੀ ਹੈ। ਬਾਕੀ ਇਹ ਗੱਲ ਸਹੀ ਹੈਗੀ, ਜਿਹੜੇ ਹਿਸਾਬ ਨਾਲ ਇਹ ਹਿਮਾਚਲ, ਕਸ਼ਮੀਰ, ਉੱਤਰਾਖੰਡ ਦੇ ਵਿੱਚ ਕਮਰਸ਼ੀਅਲ ਹੋਈ ਜਾਂਦਾ ਹੈਗਾ, ਲੋਕਾਂ ਦੀਆਂ ਸੁੱਖ ਸੁਵਿਧਾਵਾਂ ਨੂੰ ਲੈ ਕੇ ਡਿਵੈਲਪਮੈਂਟ ਹੋਈ ਜਾਂਦੀ ਹੈਗੀ, ਕੰਫਰਟੇਬਲ ਜ਼ੋਨ ਬਣਾਏ ਜਾ ਰਹੇ ਨੇ ਕੁਦਰਤ ਨਾਲ ਛੇੜਛਾੜ ਕਰਕੇ। ਇੱਥੇ ਆ ਕੇ ਕੁਦਰਤ ਨੇਚਰਲ ਵਾਈਬ ਬਿਲਕੁਲ ਵੀ ਨਹੀਂ ਆਉਂਦੀ ਹੈਗੀ। ਹਾਂ, ਇੱਕ ਤਰ੍ਹਾਂ ਦੀ ਐਂ ਕਹਿ ਸਕਦੇ ਹਾਂ ਆਪਾਂ ਆਪਣੇ ਵਰਕ ਹੈਕ ਜਿਹੜਾ ਸਕੈਜੂਅਲ ਹੁੰਦਾ ਹੈਗਾ ਉਹ ਤੋਂ ਦੋ ਕੁ ਦਿਨਾਂ ਦੀ ਛੁੱਟੀ ਜ਼ਰੂਰ ਲੈ ਸਕਦੇ ਆਂਗੇ, ਪਰ ਇੱਥੇ ਆ ਕੇ ਉਹ ਗੱਲ ਨਹੀਂ ਰਹੀ ਹੈਗੀ ਹੁਣ ਵੀ ਕੁਦਰਤ ਨਾਲ ਥੋੜ੍ਹਾ ਮੋਟਾ ਆਪਾਂ ਵਾਰਤਾਲਾਪ ਕਰ ਲਾਂਗੇ, ਕਿਉਂਕਿ ਕੁਦਰਤੀ ਇੱਥੇ ਕੁਛ ਵੀ ਨਹੀਂ ਹੈਗਾ। ਸ਼ੋਰ ਸ਼ਰਾਬਾ ਪੂਰਾ ਫੁੱਲ ਹੈ, ਸਾਰੀ ਰਾਤ ਡੀ ਜੇ ਪਾਰਟੀਆਂ ਹੁੰਦੀਆਂ ਨੇ ਇੱਥੇ, ਮੀਟ ਸ਼ਰਾਬਾਂ ਖੁੱਲ੍ਹੇ ਆਮ ਚੱਲਦੀਆਂ ਨੇ ਤੇ ਸਾਰਾ ਜੰਗਲ ਆਹ ਤਿੰਨ ਦਿਨ ਹੋ ਗਏ ਅੱਜ ਹੋ ਉੱਥੋਂ ਲੱਗਿਆ ਸੀ ਜੰਗਲ ਮੱਚਣ ਜਿੱਦੇ ਮੈਂ ਆਇਆ ਸੀਗਾ, ਉਹ ਪਰਿਆਂ ਵਾਲੀ ਸਾਈਡ ਸਾਰਾ ਜੰਗਲ ਮੱਚ ਕੇ ਇਹ ਇੱਥੇ ਤੱਕ ਆ ਗਿਆ। ਅੱਜ ਕਹਿੰਦੇ ਨੇ, ਕਹਿੰਦੇ ਅੱਗ ਬੁਝਾਵਾਂਗੇ, ਉਹ ਧੂੰਆਂ ਦੇਖ ਲਓ ਤੁਸੀਂ, ਉਹ ਉੱਧਰ ਅੱਜ ਫੇਰ ਅੱਗ ਹੈਗੀ।
ਤਾਂ ਕਰਕੇ ਭਾਈ ਆਪਦਾ ਜੇ ਤੁਸੀਂ ਨੇ ਮਾੜਾ ਮੋਟਾ ਕੁਦਰਤ ਵਾਲੀ ਨੈਚੁਰਲ ਵਾਈਬ ਜੀ ਲੈਣੀ ਹੈਗੀ, ਤੁਸੀਂ ਗਾਹਾਂ ਰਿਮੋਟ ਏਰੀਆ ਦੇ ਵਿੱਚ ਜਾਇਓ, ਰੋਹਤਾਂਗ ਹੋਇਆ, ਸਪੀਤੀ ਹੋਇਆ। ਇੱਥੇ ਸਾਰਾ ਹਿਮਾਚਲ ਦਾ ਜ਼ਿਆਦਾਤਰ ਭੀੜ ਭੜੱਕੇ ਵਾਲਾ ਤੇ ਸ਼ਹਿਰੀ ਜਿਹਾ ਉਹ ਏਰੀਆ ਬਣ ਗਿਆ। ਇਹ ਕਹਿੰਦੇ ਧੰਨਵਾਦ, ਤੁਸੀਂ ਸਾਨੂੰ ਤੀਹ ਰੁਪਏ ਵਟਾਏ ਸਵੇਰੇ ਸਵੇਰੇ, ਤੇ ਹੁਣ ਤੁਰਦੇ ਲੱਗੋ। ਇੱਥੋਂ ਲੈ ਕੇ ਪਹਾੜੇ ਤੇ ਸਟਿੱਕਾਂ, ਬੂਟ ਤੇ ਟੀਪਣ। ਇੱਥੋਂ ਹੁਣ ਤੁਰਦੇ ਆਂ ਗਰਾਵੇਲ ਗ੍ਰਾਂ ਵਿਲੇਜ ਨੂੰ, ਜਿੱਥੋਂ ਇਹ ਟਰੈਕ ਸ਼ੁਰੂ ਹੁੰਦਾ। ਅੱਜ ਦਾ ਦਿਨ ਤਾਂ ਟਰੈਕ ਬਾਈ ਰੋਡ ਰਹੂਗੀ, ਕਿਵੇਂ ਕਹਿ ਸਕਦੇ ਹਾਂ, ਜਿਵੇਂ ਆਫ ਰੋਡਿੰਗ ਵਾਲਾ ਰੋਡ ਹੈਗਾ। ਜਿੱਥੇ ਰਾਤ ਪਾਰਟੀ ਤੇ ਗਏ ਸੀਗੇ, ਉਸੇ ਵਿਲੇਜ ਦੇ ਵਿੱਚ ਕੈਂਪ ਸਾਈਟ ਹੈਗੀ ਇਹਨਾਂ ਦੀ, ਉੱਥੇ ਸਟੇ ਕਰਾਂਗੇ। ਅਸਲੀ ਟਰੈਕ ਕੱਲ੍ਹ ਨੂੰ ਸ਼ੁਰੂ ਹੋਊਗਾ। ਦੇਖਦੇ ਆਂਗੇ, ਪਾਉਣੇ ਆ ਚੱਲੇ ਬਾਬੇ ਦਾ ਨਾਂ ਲੈ ਕੇ। ਬਾਕੀ ਨਵੀਂ ਉਮਰ ਦੇ ਜਵਾਕ ਨੇ ਦੂਜੇ ਬੈਚ ਦੇ ਵਿੱਚ, ਇਹ ਹਜੇ ਥੋੜ੍ਹਾ ਜਿਹਾ ਟਾਈਮ ਲਾਉਂਦੇ ਨੇ, ਪਤੰਦਰਾਂ ਨੇ ਸਾਰਾ ਕੁਛ ਹੀ ਰੈਂਟ ਤੇ ਲਿਆ। ਇੱਦਾਂ ਦਾ ਰਾਹ ਜਾਂਦਾ ਗ੍ਰਾਮ ਪਿੰਡ ਨੂੰ। ਗ੍ਰਾਮ ਪਿੰਡ ਹੈਗਾ ਕਸੌਲ ਤੋਂ ਸਾਢੇ ਛੇ ਸੱਤ ਕਿਲੋਮੀਟਰ ਦੂਰ। ਅਸਲੀ ਟਰੈਕ ਇਹ ਉੱਥੋਂ ਪਗਡੰਡੀ ਤੋਂ ਸ਼ੁਰੂ ਹੁੰਦਾ ਹੈਗਾ। ਗ੍ਰਾਮ ਪਿੰਡ ਤੱਕ ਇਹੋ ਜਿਹੀ ਸੜਕ ਜਾਂਦੀ ਆ ਆਫ ਰੋਡਿੰਗ। ਇਹ ਤਾਂ ਕੁਛ ਵੀ ਨਹੀਂ ਹੈਗੀ। ਅੱਗੇ ਜਾ ਕੇ ਇੱਕ ਨਾ ਦਾ ਸ਼ਾਟ ਲਾਉਣਾ ਮੈਂ। ਰਾਤ ਅਸੀਂ ਇਸੇ ਰਾਹ ਉੱਤੋਂ ਦੀ ਗ੍ਰਾਮ ਪਿੰਡ ਦੇ ਵਿੱਚ ਜਿਹੜੀ ਫੋਰਨਰ ਦੀ ਪਾਰਟੀ ਹੁੰਦੀ ਹੈਗੀ, ਉੱਥੇ ਗਏ ਸੀਗੇ ਮੋਟਰਸਾਈਕਲਾਂ ਦੇ। ਇਹ ਰਾਹ ਤੇ ਮੋਟਰਸਾਈਕਲ ਬਿਲਕੁਲ ਵੀ ਨਹੀਂ ਚੱਲਦੇ, ਗੱਡੀਆਂ ਬਹੁਤ ਔਖੀਆਂ ਚੱਲਦੀਆਂ ਨੇ। ਇਹ ਰਾਹ ਤੇ ਚੜ੍ਹਾਈ ਬਹੁਤ ਹੈ ਤੇ ਰਾਹ ਜਿਹੜਾ ਪੱਥਰਾਂ ਵਾਲਾ, ਦੂਜਾ ਤਿੱਖੇ ਪੱਥਰਾਂ ਵਾਲਾ। ਇਦਾਂ ਦੀ ਆਫ ਰੋਡਿੰਗ ਹੈ ਇਹ ਰੋਡ ਤੇ, ਗੱਡੀਆਂ ਦੀ ਜਾਨ ਕੱਢ ਦਿੰਦਾ ਇਹ ਰਾਹ। ਐਸ ਯੂ ਵੀ ਜਾਂਦੀਆਂ ਨੇ ਜ਼ਿਆਦਾਤਰ, ਸੁਡੈਨ ਕਾਰ ਇਹਦੇ ਵਿੱਚ ਜਮੀ ਖਤਮ ਹੋ ਜੂਗੀ, ਕੋਈ ਨਾ ਜਾਂਦੀ ਦੇਖੀ ਹੈ ਸੁਡਾਨ ਕਾਰ ਇਹਦੇ ਵਿੱਚ ਹਜੇ। ਆ ਬਲੈਰੋ ਪਿੱਕੇ ਹੁੰਦੇ ਨੇਗੇ, ਇਹ ਥਾਰ ਜਿਮਣੀਆਂ। ਇੱਧਰ ਗੜਗੱਜ ਪੈਂਦੀ ਆ ਪੂਰੇ ਪਾਣੀ ਦੀ, ਬਹੁਤ ਤੇਜ਼ ਪਾਣੀ ਡਿੱਗਦਾ ਹੈਗਾ। ਰਾਹ ਦੀ ਕੰਡੀਸ਼ਨ ਚੈੱਕ ਕਰ ਲਓ ਤੁਸੀਂ, ਇੱਦਾਂ ਆ ਇਹਨਾਂ ਨੇ ਮੋਟੇ ਪੱਥਰ ਨੇਗੇ। ਰਾਤ ਅਸੀਂ ਇਹ ਰਾਹ ਤੋਂ ਸਾਨੂੰ ਪੂਰਾ ਸਵਾਦ ਆਇਆ, ਕਿਉਂਕਿ ਸਾਡੇ ਕੋਲੇ ਮੋਟਰਸਾਈਕਲ ਹੀ ਇਦਾਂ ਦੇ ਸੀਗੇ, ਉਹ ਇਹ ਰਾਹਾਂ ਨੂੰ ਗੋਲਦੇ ਨਹੀਂ, ਇਹਨਾਂ ਵਾਸਤੇ ਬਣੇ ਸੀਗੇ ਸਪੈਸ਼ਲ ਉਹ, ਤੇ ਅਸੀਂ ਪੂਰਾ ਆਨੰਦ ਲਿਆ। ਬਟ ਹੁਣ ਪੂਰਾ ਡਾਟ ਪੈਂਦਾ ਹੈਗਾ, ਕਿਉਂ ਇੱਕ ਤਾਂ ਚੜ੍ਹਾਈ ਬਹੁਤ ਜ਼ਿਆਦਾ ਇੱਕੋ ਲਖਤ, ਬਾਕੀ ਰਾਹ ਹੈ ਜਾਂ ਪੱਥਰਾਂ ਦਾ ਹੈ ਉੱਤੇ, ਬਾਕੀ ਪੂਰਾ ਰਿਸਕ ਹੀ ਹੈ, ਪੱਥਰ ਵੱਢ ਵੱਢ ਇਹੋ ਜਿਹਾ ਕੁਛ ਕਰਿਆ ਹੋਇਆ।
ਇਸ ਟਰੈਕ ਦੀ ਇਹ ਪਹਿਲੀ ਵਾਟਰ ਕ੍ਰਾਸਿੰਗ ਹੈ। ਇਹ ਵਾਟਰ ਕ੍ਰਾਸਿੰਗ ਦੇ ਵਿੱਚ ਰਾਤ ਸਾਡੇ ਬੂਟਾਂ ਦੇ ਵਿੱਚ ਪਾਣੀ ਪਿਆ ਸੀਗਾ, ਕਿਉਂ ਹਨੇਰਾ ਸੀਗਾ, ਰਾਤ ਦਾ ਟਾਈਮ ਸੀਗਾ, ਸਾਨੂੰ ਕੋਈ ਜੱਜਮੈਂਟ ਹੋਈ ਨਹੀਂ ਹੈਗੀ ਵੀ ਕਿੱਥੇ ਕਿੰਨਾ ਕੁ ਪਾਣੀ ਹੈਗਾ। ਇੱਕ ਵਾਰੀ ਪੈਰ ਡਿੱਗ ਪਿਆ ਸੀ ਇਹਦੇ ਵਿੱਚ। ਬਾਕੀ ਗਾਹਾਂ ਜਾ ਕੇ ਮੈਂ ਦਿਖਾਉਣਾ ਤੁਹਾਨੂੰ ਅਸੀਂ ਕਿੱਥੇ ਜਾ ਕੇ ਡਿੱਗੇ ਸੀਗੇ। ਡਿੱਗੇ ਵੀ ਬਹੁਤ ਭੈੜੇ ਸੀਗੇ, ਪਰ ਬਚਤ ਰਹਿ ਗਈ ਰੱਬ ਦੀ ਕਿਰਪਾ ਨਾਲ ਸਾਡੀ। ਇਹੋ ਜਿਹੀ ਵਾਟਰ ਕ੍ਰਾਸਿੰਗ ਹੈ ਇਹ। ਪਾਣੀ ਸਾਫ਼ ਆ, ਬਟ ਕਿਤੇ ਨਾ ਕਿਤੇ ਪੋਲਿਊਟਡ ਹੈਗਾ, ਜਿਹੜੇ ਇਹ ਝਰਨਾ ਦਰਿਆ ਦੇ ਵਿੱਚ ਡਿੱਗਦਾ ਹੈਗਾ ਸਤਲੁਜ ਦੇ ਵਿੱਚ ਇਹ। ਆ ਨਵਾਂ ਖੂਨ ਸਾਰਾ ਗੁਜਰਾਤ ਦਾ ਹੈਗਾ। ਇਹ ਆਈ ਪੀ ਐਲ ਦੀਆਂ ਗੱਲਾਂ ਕਰੀ ਜਾਂਦਾ, ਕਹਿੰਦਾ ਕੌਣ ਜਿੱਤੂ? ਕਹਿੰਦੇ ਅਸੀਂ ਗੁਜਰਾਤ ਦੇ ਹੋ ਕੇ ਵੀ ਬੈਂਗਲੌਰ ਨੂੰ ਜਿਤਾਉਣਾ ਚਾਹੁੰਦੇ ਆਂਗੇ। ਇੱਥੋਂ ਪਤਾ ਲੱਗਦਾ ਪੰਜਾਬ ਨੂੰ ਥੋੜ੍ਹਾ ਜਿਹਾ ਕਰੜਾ ਹੋ ਕੇ ਉਤਰਨਾ ਪੈਣਾ ਹੈ। ਬੰਦੇ ਸਪੋਰਟ ਘੱਟ ਕਰਦੇ ਆ ਆਲ ਓਵਰ ਇੰਡੀਆ ਦੇ ਵਿੱਚ, ਪਰ ਖੇਡ ਆਪਣੀ ਚੰਗੀ ਹੋਣੀ ਚਾਹੀਦੀ ਹੈ। ਫੈਨ ਬੇਸ ਹੋਵੇ ਨਾ ਹੋਵੇ, ਉਹ ਆਪਣੇ ਆਪ ਹੌਲੀ ਹੌਲੀ ਬਣੀ ਜਾਂਦਾ ਹੁੰਦਾ, ਲੋਕ ਪਿੱਛੇ ਲੱਗ ਹੀ ਜਾਂਦੇ ਹੁੰਦੇ ਨੇ ਜਦੋਂ ਤੁਹਾਡੇ ਚਾਰ ਪਾਸੇ ਚਰਚੇ ਹੋਣ ਲੱਗ ਗਏ। ਦੇਖਦੇ ਹਾਂ ਬਾਕੀ ਕੱਲ੍ਹ ਨੂੰ ਕੀ ਬਣਦਾ ਹੈਗਾ ਪੰਜਾਬ ਤੇ ਆਰ ਸੀ ਬੀ ਦਾ। ਰਾਤ ਵਾਲਾ ਮੈਚ ਮੀਂਹ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ ਸੀ, ਪਰ ਬਹੁਤ ਸੋਹਣਾ ਖੇਡੇ ਨੇ ਬਾਈ ਸਾਰੇ ਆਪਣੇ ਪੰਜਾਬ ਵਾਲੇ। ਬਾਕੀ ਤਿੰਨ ਤਰੀਕ ਨੂੰ ਕੱਲ੍ਹ ਨੂੰ ਪਤਾ ਲੱਗ ਜੂ, ਪਰ ਉੱਤੇ ਇੰਟਰਨੈਟ ਨਹੀਂ ਹੋਣਾ ਹੈਗਾ, ਉਹ ਆਪਾਂ ਨੂੰ ਥੱਲੇ ਆ ਕੇ ਛੇ ਤਰੀਕ ਨੂੰ ਪਤਾ ਲੱਗੂ ਭਾਈ ਕਿਹੜੇ ਨੇ ਚੱਕ ਲਈ ਟਰੋਫੀ। ਇਹ ਟਰੈਕ ਦਾ ਪਹਿਲਾ ਪੁਲ ਆਇਆ ਗਾ ਇੱਥੇ ਲਗਭਗ ਸਾਢੇ ਚਾਰ ਪੰਜ ਕਿਲੋਮੀਟਰਾਂ ਤੋਂ ਬਾਅਦ। ਲੱਕੜ ਦਾ ਪੁਲ ਬਣਾਇਆ ਹੋਇਆ ਆਰਜੀ ਜਿਹਾ, ਸੋਹਣਾ ਗਾ। ਝਰਨ ਝਰਨ ਕਰਦਾ ਪਾਣੀ ਥੱਲੇ ਨੂੰ ਜਾਈ ਜਾਂਦਾ, ਥੱਲੇ ਜਾ ਕੇ ਲਿਫਾਫੇ, ਕੇਨ, ਬੋਤਲਾਂ ਇਹਦੇ ਵਿੱਚ ਰੁੜੀ ਜਾਂਦੀਆਂ ਨੇ। ਕਿਉਂ ਇਹ ਸੜਕ ਤੇ ਡੰਪ ਆਉਂਦਾ ਗਾ ਬਹੁਤ ਵੱਡਾ, ਜਿੱਥੇ ਕਸੌਲ ਦਾ ਸਾਰਾ ਕੂੜਾ। ਮੈਂ ਫਰੰਟ ਕੈਮਰਾ ਕਰਕੇ ਗੱਲ ਸੁਣਾਉਣਾ ਤੁਹਾਨੂੰ ਸਾਰੀ। ਇੱਕ ਰੋਡ ਤੇ ਪਿੱਛੇ ਜਦੋਂ ਟਰੈਕ ਸਟਾਰਟ ਕਰ ਦਿਆਂਗੇ ਆਪਾਂ ਕਸੌਲ ਤੋਂ, ਇੱਕ ਮਿੰਟ ਯਾਰ, ਜੋ ਕਸੌਲ ਤੋਂ ਸਟਾਰਟ ਕਰਦੇ ਆ ਨਾ, ਉੱਥੇ ਇੱਕ ਡੰਪ ਆਉਂਦਾ, ਸਾਰੇ ਕਸੌਲ ਦਾ ਕੂੜਾ ਕਰਕਟ, ਬੋਤਲਾਂ, ਕੇਨ, ਬੀਅਰ ਵਾਲੀਆਂ ਬੋਤਲਾਂ, ਕੰਚ ਦੀਆਂ, ਦਾਰੂ ਵਾਲੀਆਂ, A to Z ਚੀਜ਼ ਉੱਥੇ ਸਿੱਟਦੇ ਨੇ ਇਹ ਨਦੀ ਦੇ ਵਿੱਚ। ਦੋ ਜੇਸੀਬੀਆਂ ਲਾਈਆਂ ਹੋਈਆਂ ਨੇ, ਉਹਨਾਂ ਨੂੰ ਲਗਾਤਾਰ ਡੰਪ ਕਰ ਰਹੇ ਨੇ, ਟੋਆ ਟੱਪ ਟੱਪ, ਟੋਆ ਪੱਟ ਪੱਟ ਕੇ। ਉੱਥੇ ਬਹੁਤ ਮੁਸਕ ਮਾਰਦਾ। ਉਹ ਪੁਆਇੰਟ ਕਸੌਲ ਦਾ ਸਭ ਤੋਂ ਬੇਕਾਰ ਹੈਗਾ। ਥੋੜ੍ਹਾ ਜਿਹਾ ਵਧੀਆ ਕਰਨਾ ਚਾਹੀਦਾ, ਕਿਉਂਕਿ ਜਦੋਂ ਆਪਾਂ ਹਿਮਾਚਲ ਦੇ ਵਿੱਚ ਵੜਦੇ ਹਾਂ ਕਿਸੇ ਵੀ ਪਾਸਿਓਂ, ਹਿਮਾਚਲ ਸਰਕਾਰ ਆਪਾਂ ਤੋਂ ਟੈਕਸ ਲੈਂਦੀ ਹੈ ਐਨਵਾਇਰਮੈਂਟ ਨੂੰ ਸੇਫ ਕਰਨ ਵਾਸਤੇ ਤੇ ਸਾਫ਼ ਸੁਥਰਾ ਰੱਖਣ ਵਾਸਤੇ, ਤੇ ਉਹ ਰੁਪਈਏ ਕਿਤੇ ਨਾ ਕਿਤੇ ਚੰਗੇ ਪਾਸੇ ਲਾਉਣੇ ਚਾਹੀਦੇ ਨੇ।
ਇੱਕ ਇਹੋ ਜਿਹਾ ਵੀ ਪੁਆਇੰਟ ਆਉਂਦਾ ਜਿੱਥੇ ਆਪਾਂ ਇਹ ਦਰਿਆ ਦੇ ਬਿਲਕੁਲ ਵਿੱਚ ਵੜ ਜਾਂਦੇ ਹੈਗੇ, ਜਮਾਂ ਸੜਕ ਦੇ ਪੱਧਰ ਹੋ ਜਾਂਦਾ ਹੈਗਾ ਤੇ ਇੱਥੇ ਕੰਨ ਪਾਈ ਨਹੀਂ ਸੁਣਦੀ। ਮੈਨੂੰ ਲੱਗਦਾ ਵੀ ਆਵਾਜ਼ ਤੁਹਾਡੇ ਤੱਕ ਘੱਟ ਪਹੁੰਚਦੀ ਹੋਊਗੀ, ਪਰ ਪਾਣੀ ਕਿਤੇ ਨਾ ਕਿਤੇ ਪੋਲਿਊਟਡ ਲੱਗਦਾ, ਕਿਉਂਕਿ ਹਿਮਾਚਲ ਦੇ ਵਿੱਚ ਜ਼ਿਆਦਾਤਰ ਜਿਹੜੇ ਬਿਊਟੀ ਪ੍ਰੋਡਕਟ ਨੇ, ਫੇਸ ਵਾਸ਼ ਹੋਏ, ਸਕਰੱਬ ਹੋਏ ਜਾਂ ਦਵਾਈਆਂ ਹੋਈਆਂ, ਉਹਨਾਂ ਦੀ ਇੰਡਸਟਰੀ ਜ਼ਿਆਦਾਤਰ ਹਿਮਾਚਲ ਦੇ ਵਿੱਚ ਹੈਗੀ। ਉਹ ਜ਼ਿਆਦਾਤਰ ਲਾਈਆਂ ਵੀ ਗੁਪਤ ਹੋਈਆਂ ਨੇਗੀਆਂ, ਪਿੰਡਾਂ ਰਿਹਾਇਸ਼ਾਂ ਤੋਂ, ਸ਼ਹਿਰਾਂ ਤੋਂ ਦੂਰ। ਉਹ ਹੁੰਦੀਆਂ ਜ਼ਿਆਦਾਤਰ ਇਹ ਦਰਿਆਵਾਂ ਦੇ ਕੰਢਿਆਂ 'ਤੇ ਲਾਈਆਂ ਹੁੰਦੀਆਂ ਨੇਗੀਆਂ, ਤਾਂ ਕਰਕੇ ਉਹ ਜ਼ਿਆਦਾਤਰ ਵੇਸਟੇਜ ਜਿਹੜੀ ਡੰਪ ਹੈ ਪਾਣੀ, ਉਹ ਸਾਰਾ ਇਹਨਾਂ ਦਰਿਆਵਾਂ ਦੇ ਵਿੱਚ ਛਿੱਟਦੇ ਨੇ। ਤੁਸੀਂ ਝੱਗ ਦੇਖ ਸਕਦੇ ਹੋ, ਪਾਣੀ ਦੀ ਝੱਗ ਬਣੀ ਜਾਂਦੀ ਆ। ਬਾਕੀ ਪਾਣੀ ਮੈਲਾ ਹੈਗਾ, ਜਦ ਕਿ ਇਹਨਾਂ ਹਜ਼ਾਰਾਂ ਪੱਥਰਾਂ 'ਚ ਵੱਜ ਵੱਜ ਪਾਣੀ ਆਉਂਦਾ, ਇਹਨਾਂ ਉੱਦਾਂ ਹੀ ਕ੍ਰਿਸਟਲ ਵਾਟਰ ਹੋ ਜਾਣਾ ਚਾਹੀਦਾ ਹੈਗਾ। ਚਲੋ ਬਾਕੀ ਭਾਈ ਰੱਬ ਜਾਣਦਾ ਗਾ, ਆਪਾਂ ਜਿੰਨੀਆਂ ਸੁਣੀਆਂ ਸੁਣਾਈਆਂ ਗੱਲਾਂ ਨੇ ਉਹ ਤੁਹਾਨੂੰ ਦੱਸਤੀਆਂ। ਉਹ ਪੁਲ ਹੈਗਾ ਜਿਹੜਾ ਆਪਾਂ ਕ੍ਰਾਸ ਕਰਕੇ ਆਏ ਆਂਗੇ। ਛੇ ਸੱਤ ਕਿਲੋਮੀਟਰ ਅੱਗੇ ਆ ਕੇ ਥੋੜ੍ਹੀ ਜਿਹੀ ਬੂੰਦਾਬਾਂਦੀ ਸ਼ੁਰੂ ਹੋਈ ਹੈ, ਤਾਂ ਕਾਲੀ ਘਾਟਾ ਬੱਦਲ ਜਿਹੇ ਹੈਗੇ ਨੇ, ਇਹ ਨਾ ਕੰਮ ਖਰਾਬ ਕਰਦੇ ਕਿਤੇ ਘੰਟਾ ਅੱਧਾ ਘੰਟਾ ਖੜਨਾ ਪੈ ਜੇ ਤੇ ਉਹ ਟਾਈਮ ਖਰਾਬ ਹੋ ਜੇ। ਬਾਕੀ ਥੱਲੇ ਮੌਸਮ ਸਾਫ਼ ਸੀਗਾ, ਲੱਗਦਾ ਤਾਂ ਐਂ ਆ ਵੀ ਇੱਕ ਨਦੀ ਬੱਦਲੀ ਆ ਵਰ ਕੇ ਪਰਾਂ ਅੱਗੇ ਹੋ ਜੂ। ਬਾਕੀ ਦੇਖਦੇ ਆ ਕੀ ਬਣਦਾ। ਗਰਮੀ ਹੁਣ ਪੂਰੀ ਫੁੱਲ ਲੱਗਣ ਲੱਗ ਗਈ, ਚਾਹੇ ਕਿਣਮਿਣ ਕਿਣਮਿਣ ਜੀ ਹੋਈ ਜਾਂਦੀ ਹੈ ਥੋੜ੍ਹੀ ਮੋਟੀ, ਪਰ ਜਿਹੜਾ ਐਲੀਵੇਸ਼ਨ ਗੇਨ ਕੀਤਾ ਹੈਗਾ ਆ ਲਗਭਗ ਅੱਧੇ ਘੰਟੇ ਦੇ ਪਿੱਛ ਪਿਛਲੇ ਗਰਮੀ ਵਾਹਵਾ ਲੱਗਦੀ ਆ, ਤਾਂ ਕਰਕੇ ਮੈਂ ਗੋਡਿਆਂ ਥੱਲਾਂ ਲੱਤਾਂ ਜੀਆਂ ਖੋਲ੍ਹ ਕੇ ਬੈਗ 'ਚ ਪਾ ਲਈਆਂ। ਹੁਣ ਲੱਤਾਂ ਨੂੰ ਥੋੜ੍ਹੀ ਜਿਹੀ ਹਵਾ ਲੱਗੀ ਤੇ ਸਾਹ ਆਇਆ, ਇਹਦਾ ਐਂ ਵੀ ਫਾਇਦਾ ਹੋ ਗਿਆ ਕਿਤੇ ਨਾ ਕਿਤੇ ਰੁਪਈਏ ਲੱਗਿਆਂ ਦਾ। ਪੌਣੇ ਕੁ ਸੱਤ ਕਿਲੋਮੀਟਰ ਆ ਕੇ ਬਰਫਾਂ ਨਾਲ ਮੱਥਾ ਲੱਗ ਗਿਆ। ਬਰਫ਼ ਇੱਥੋਂ ਹਜੇ ਤਾਂ ਹੈਗੀ ਆ ਵੀਹ ਕਿਲੋਮੀਟਰ ਦੂਰ, ਆਪਾਂ ਨੂੰ ਮਿਲੂਗੀ ਪਰਸੋਂ ਨੂੰ ਬਰਫ਼। ਬਰਫ਼ ਥੋੜ੍ਹੀ ਮਿਲੂ, ਬਹੁਤੀ ਨਹੀਂ, ਕਿਉਂਕਿ ਹੁਣ ਮੌਸਮ ਜਾਈ ਜਾਂਦਾ ਇਹਦਾ, ਇਹ ਟਰੈਕ ਦਾ। ਥੋੜ੍ਹੀ ਮੋਟੀ ਪਗਡੰਡੀਆਂ ਦੇ ਬਰਫ਼ ਰਹਿ ਗਈ ਜਾਂ ਤਾਂ ਪਹਾੜਾਂ ਦੇ ਗਲੇਸ਼ੀਅਰ। ਉੱਦਾਂ ਹੁਣ ਬਰਫ਼ ਵਾਲਾ ਖਤਰਾ ਗਿਆ, ਕਿਉਂਕਿ ਜੂਨ ਦਾ ਮਹੀਨਾ ਹੈਗਾ। ਹੁਣ ਤਾਂ ਜੇ ਬਰਫ਼ ਮਿਲੂਗੀ ਸਾਨੂੰ ਲੇਹ ਲਦਾਖ ਰੋਹਤਾਂਗ ਤੋਂ ਪਰਾਂ ਮਿਲੂਗੀ। ਇੱਧਰ ਤੁਹਾਨੂੰ ਬਰਫ਼ ਕੱਲੀਆਂ ਪਹਾੜਾਂ ਦੀਆਂ ਪਹਾੜੀਆਂ ਦੀਆਂ ਟੀਸੀਆਂ ਦੇ ਮਿਲੂਗੀ। ਸਾਢੇ ਛੇ ਸੱਤ ਕਿਲੋਮੀਟਰ ਆ ਗਏ। ਇੱਥੇ ਰਾਹ ਦੇ ਵਿੱਚ ਜਿਹੜਾ ਕੈਫੇ ਬਣਿਆ ਹੋਇਆ ਇੱਕ, ਇਹ ਰਾਤ ਵੀ ਇੱਥੇ ਪੂਰੀ ਜਗਮਗ ਜਗਮਗ ਸੀਗੀ। ਇਹ ਥੋੜ੍ਹੇ ਛੋਟੇ ਲੈਵਲ ਦੀ ਪਾਰਟੀ ਕਰਦੇ ਨੇ, ਇੱਥੇ ਵੀ ਐਂਟਰੀ ਹੁੰਦੀ ਹੈਗੀ। ਤੁਸੀਂ ਇੱਥੇ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਐਂਟਰੀ ਦਾ ਦਵੋ, ਅੰਦਰ ਪਾਰਟੀ 'ਚ ਨੱਚੋ, ਪੀਓ, ਖਾਓ ਪੀਓ, ਉਹ ਖਾਣ ਪੀਣ ਵਾਲਾ ਤੁਹਾਡਾ ਅੱਡ ਖਰਚਾ ਹੈ। ਸੋਥੋਂ ਐਂਟਰੀ 'ਤੇ ਜਿਹੜਾ ਪੰਦਰਾਂ ਸੌ ਲੈ ਲੈਣਾ ਉਹ ਤੁਹਾਡਾ ਅੱਡ ਹੈਗਾ। ਇਹ ਥੋੜ੍ਹਾ ਜਿਹਾ ਛੋਟਾ ਕੈਫੇ ਹੈ, ਹਰ ਚੀਜ਼ ਦਾ ਢਾਂਚਾ ਜਿਹਾ ਬਣਿਆ ਹੋਇਆ ਹੈਗਾ। ਪਰ ਜਿੱਥੇ ਰਾਤ ਆਪਾਂ ਗਏ ਸੀਗੇ ਉਹ ਪੂਰਾ ਗਹਿ ਕੱਢਵਾਂ ਕੰਮ ਕੀਤਾ ਹੋਇਆ। ਉਹਨਾਂ ਨੇ ਦੋ ਹਜ਼ਾਰ ਰੁਪਈਆ ਐਂਟਰੀ ਦਾ ਲਿਆ ਸੀਗਾ, ਅਸੀਂ ਚਾਰ ਜਾਣੇ ਸੀਗੇ, ਸਾਨੂੰ ਪੰਜ ਸੌ ਰੁਪਈਆ ਉਹਨਾਂ ਨੇ ਅੱਠ ਹਜ਼ਾਰ ਚੋਂ ਮੋੜਤਾ ਸੀਗਾ।
ਉੱਥੇ ਜ਼ਿਆਦਾਤਰ ਹੈਗੇ ਸੀਗੇ ਫੋਰਨਰ, ਇਜ਼ਰਾਈਲੀ ਤੇ ਇਰਾਨੀ। ਉਹ ਜ਼ਿਆਦਾਤਰ ਫੋਰਨਰ ਕਰਕੇ ਥੋੜ੍ਹਾ ਜਿਹਾ ਮਹਿੰਗਾ ਸੀਗਾ ਜਲਸਾ ਤੇ ਵਧੀਆ ਵੀ ਢੰਗ ਨਾਲ ਉਹ ਮੈਨੇਜ ਕੀਤਾ ਹੋਇਆ ਸੀਗਾ। ਆਪਦਾ ਲਾ ਕੇ ਇਹ ਫਰੈਂਚ ਸਪੇਨ ਵਾਲਾ ਗਾਣਾ, ਇਹਨਾਂ ਨੇ ਬਸ ਮੋਢੇ ਹਿਲਾਉਣੇ ਹੁੰਦੇ ਆ, ਸਿਰ ਘੁਮਾਉਣਾ ਹੁੰਦਾ ਹੈਗਾ, ਇੱਦਾਂ ਇਹ ਘੁਮਾਈ ਜਾਂਦੇ ਨੇਗੇ। ਐਂ ਜਮਾਂ ਸੁਨਸਾਨ ਜਗ੍ਹਾ ਤੇ ਜਾ ਕੇ ਇਹ ਇੱਦਾਂ ਬਣਾਉਂਦੇ ਨੇਗੇ ਇਹ ਆਪਦਾ ਕੈਫੇ ਕੂਫੇ। ਵਧੀਆ ਪੰਦਰਾਂ ਸੌ ਦੋ ਹਜ਼ਾਰ ਰੁਪਏ ਲੈਂਦੇ ਨੇ ਇਹ ਜੇ ਆਪਣੇ ਵਰਗੇ ਨੂੰ ਵਾੜਨਾ। ਜਿਹੜੇ ਇਹ ਫੋਰਨਰ ਨੇ ਇਹ ਤਾਂ ਹੀ ਲੰਘ ਟੱਪ ਜਾਂਦੇ ਨੇ, ਕਿਉਂਕਿ ਇਹਨਾਂ ਵਾਸਤੇ ਇਹ ਜ਼ਿਆਦਾਤਰ ਪਾਰਟੀਆਂ ਔਰਗਨਾਈਜ਼ ਕੀਤੀਆਂ ਜਾਂਦੀਆਂ ਨੇਗੀਆਂ। ਮੀਂਹ ਥੋੜ੍ਹਾ ਜਿਹਾ ਵੱਧ ਗਿਆ, ਪਹਿਲਾਂ ਤਾਂ ਭੂਰ ਜੀ ਸੀ, ਹੁਣ ਵਧੀਆ ਮੋਟੀ ਕਣੀ ਦਾ ਪੈਣ ਲੱਗ ਗਿਆ। ਤਾਂ ਕਰਕੇ ਸਾਰੇ ਮੁਰਗਿਆਂ ਦੇ ਖੁੱਡੇ ਲੋਟੇ ਇਹਦੇ ਵਿੱਚ ਵਾੜਤੇ। ਇਹਦੇ ਵਿੱਚ ਐਂ ਚਾਹ ਚੂ ਮਿਲ ਜਾਂਦੀ ਹੈ, ਮੈਗੀ ਠੰਡਾ ਤੱਤਾ ਪੀਣਾ ਕਿਸੇ ਨੇ ਪੀ ਚੱਲੋ ਤੇ ਅਗਲਾ ਪੰਧ ਨਵੇੜਿਓ। ਮੀਂਹ ਦੇਖੋ ਹੁਣ ਕਦੋਂ ਘਟਦਾ ਕਿ ਵੱਧਦਾ ਹੈਗਾ, ਜਿਹੜੇ ਹਿਸਾਬ ਨਾਲ ਉੱਤੇ ਲੱਛਣ ਨੇ ਤੇ ਗੱਜੀ ਜਾਂਦਾ ਇੱਕ ਤੇ ਖੜਾ, ਲੱਗਦੀ ਨਹੀਂ ਹੈਗੇ ਵੀ ਹੁਣ ਇਹ ਛੇਤੀ ਹਟੂਗਾ। ਥੱਲੋਂ ਜਿਹੜਾ ਆਫ ਰੋਡਿੰਗ ਵਾਲਾ ਰਾਹ ਸੀਗਾ ਉਹ ਆਪਾਂ ਛੱਡਤਾ, ਉਹ ਉੱਥੋਂ ਪਗਡੰਡੀ ਚੜ੍ਹ ਗਏ। ਪਗਡੰਡੀ ਇਦਾਂ ਦੀ ਹੈ, ਹੈਗੀ ਤੰਗ ਹੀ ਹੈ, ਪਰ ਐਂ ਬਚਤ ਇਹ ਵੀ ਸਲਿੱਪਰੀ ਜੀ ਨਹੀਂ ਹੈਗੀ ਮੀਂਹ ਪੈਂਦੇ 'ਚ ਵੀ ਕਿਤੇ ਪੈਰ ਤਿਲਕੀ ਜਾਵੇ। ਬਾਕੀ ਕਿਤੇ ਨਾ ਕਿਤੇ ਬੂਟ ਵੀ ਸਾਥ ਦਿੰਦੇ ਨੇ ਥੋੜ੍ਹਾ ਜਿਹਾ, ਬੂਟਾਂ ਦੀ ਗ੍ਰਿਪ ਚੰਗੀ ਬਣੀ ਜਾਂਦੀ ਹੈਗੀ। ਕੁੱਲ ਨੇ ਲਿਫਾਫਾ ਜਿਹਾ ਪਾ ਲਿਆ, ਮੀਂਹ ਹਟਿਆ ਨਹੀਂ ਹੈਗਾ, ਅੱਧਾ ਘੰਟਾ ਖੜੇ ਰਹੇ ਇੱਥੇ ਤੇ ਫਿਰ ਹੁਣ ਤੁਰ ਪਏ। ਬਾਕੀ ਅੱਗੇ ਦਾ ਦੇਖਦੇ ਹਾਂ ਝਾਕਾ ਕੀ ਬਣਦਾ। ਜਿਹੜੇ ਭੰਗੀ ਹੁੰਦੇ ਨੇਗੇ ਉਹ ਜ਼ਿਆਦਾਤਰ ਕਸੌਲ ਨੂੰ ਪਸੰਦ ਕਰਦੇ ਨੇਗੇ, ਕਿਉਂਕਿ ਇੱਥੇ ਭੰਗ ਦੀ ਖੇਤੀ ਵੱਡੇ ਪੱਧਰ ਤੇ ਕੀਤੀ ਜਾਂਦੀ ਹੈ। ਇਹ ਥਾਂ ਥਾਂ ਤੇ ਇਹੋ ਜਿਹੀਆਂ ਜਮਾਂ ਸ਼ਮਸ਼ਾਨ ਝੜਕਾਂ, ਸ਼ਮਸ਼ਾਨ ਥਾਵਾਂ ਤੇ ਆਪਦਾ ਮਾਲ ਫੂ। ਮੈਂ ਗੱਲ ਕਰਦਾ ਸੀਗਾ ਭੰਗੀਆਂ ਦੀ ਵੀ ਭੰਗੀ ਜਿਹੜੀ ਸਾਰੇ ਆਲ ਓਵਰ ਇੰਡੀਆ, ਚਾਹੇ ਇਜ਼ਰਾਈਲ ਹੋਣ, ਫੋਰਨਰ, ਇੱਥੇ ਭੰਗ ਨੂੰ ਇੰਜੋਏ ਕਰਨ ਬਹੁਤ ਆਉਂਦੇ ਆ, ਬਹੁਤ ਵੱਡੀ ਮਾਤਰਾ ਦੇ ਵਿੱਚ ਆਉਂਦੇ ਹੈਗੇ। ਇਜ਼ਰਾਈਲੀਆਂ ਦਾ ਇੱਥੇ ਬਹੁਤ ਦਬਦਬਾ, ਜਿਵੇਂ ਮਗਾਸੂ ਦੇ ਵਿੱਚ, ਮੈਕਲੋਡਗੰਜ ਦੇ ਵਿੱਚ ਹੈਗਾ। ਇੱਥੇ ਇਰਾਨੀ ਵੀ ਨੇ ਤੇ ਇਜ਼ਰਾਈਲੀ ਤਾਂ ਹੈਗੇ ਹੀ ਹੈਗੇ ਨੇਗੇ। ਇੱਥੇ ਉਹ ਜਮਾਂ ਸ਼ਮਸ਼ਾਨ ਥਾਵਾਂ ਲੱਭਦੇ ਨੇ ਜਿੱਥੇ ਕੋਈ ਚਹਿਲ ਕਦਮੀ ਨਹੀਂ, ਵੀ ਜਿੱਥੇ ਸਾਡੇ ਕੋਲੇ ਸਾਰਾ ਸਾਰਾ ਦਿਨ ਕੋਈ ਨਾ ਆਵੇ ਤੇ ਅਸੀਂ ਭੰਗ ਪੀ ਜਾਈਏ, ਕੋਲੇ ਸਾਡੇ ਧੂੰਈ ਵਗਦੀ ਹੋਵੇ ਤੇ ਸਾਨੂੰ ਕੋਈ ਨਾ ਬੁਲਾਵੇ ਨਾ ਛੇੜੇ। ਤਾਂ ਕਰਕੇ ਉਹ ਜੰਮੇ ਐ ਸ਼ਮਸ਼ਾਨ ਥਾਵਾਂ ਲੱਭਦੇ ਆ, ਉੱਥੇ ਬੈਠ ਕੇ ਸਾਰਾ ਸਾਰਾ ਦਿਨ ਪਏ ਰਹਿੰਦੇ ਆ ਤੇ ਰਾਤ ਨੂੰ ਆਥਣੇ ਉੱਠ ਕੇ ਘਰੋਂ ਘਰੀ ਹੋ ਜਾਂਦੇ ਆ ਜਿੱਥੇ ਉਹਨਾਂ ਨੇ ਆਪਦਾ ਪ੍ਰਬੰਧ ਕੀਤਾ ਹੁੰਦਾ ਹੈਗਾ। ਤਾਂ ਕਰਕੇ ਇੱਥੇ ਭੰਗ ਦੀ ਖੇਤੀ ਵੱਡੇ ਪੱਧਰ ਤੇ ਹੁੰਦੀ ਆ ਤੇ ਇੱਥੋਂ ਦੀ ਭੰਗ ਕਹਿੰਦੇ ਚੰਗੀ ਵੀ ਬਹੁਤ ਮੰਨੀ ਜਾਂਦੀ ਹੈਗੀ। ਬਹੁਤ ਵੱਡੇ ਵੱਡੇ ਬਿਜ਼ਨਸਮੈਨ ਇੱਥੇ, ਬਹੁਤ ਵੱਡੇ ਵੱਡੇ ਬਿਜ਼ਨਸਮੈਨਾਂ ਦਾ ਹੱਥ ਹੈਗਾ ਇੱਥੇ ਭੰਗ ਦੀ ਖੇਤੀ ਦੇ ਵਿੱਚ। ਅੱਧੇ ਪੌਣੇ ਘੰਟੇ ਦੀ ਝੱਟ ਤੋਂ ਬਾਅਦ ਹੁਣ ਕਿਤੇ ਨਾ ਕਿਤੇ ਲੱਗਦਾ ਵੀ ਰੱਬ ਕਹਿੰਦਾ ਵੀ ਮੈਂ ਹਟ ਜਾਣਾ, ਤੁਸੀਂ ਜਿਹੜਾ ਕੰਮ ਕਰਨ ਆਏ ਹੋ ਕਰ ਲਓ, ਵੀ ਮੈਂ ਸਿੱਟਣੋਂ ਮੀਂਹ ਬੰਦ ਕਰ ਦੇਣਾ।
ਗਰਾਂ ਵਿਲੇਜ, ਜਿੱਥੋਂ ਇਹ ਅਸਲੀ ਟਰੈਕ ਸ਼ੁਰੂ ਹੁੰਦਾ ਹੈਗਾ। ਲਗਭਗ ਉਹ ਰਸਤਾ ਵੀ ਬੰਦ ਹੋ ਗਿਆ ਸੀਗਾ ਤੇ ਇੱਥੇ ਆ ਕੇ ਇਹ ਪਿੰਡ ਦਾ ਰਸਤਾ ਖਤਮ ਹੋ ਜਾਂਦਾ। ਇੱਥੇ ਸਾਰੇ ਕੈਂਪਰ ਖੜੇ ਨੇ। ਇਹ ਤੋਂ ਬਾਅਦ ਆ ਪਗਡੰਡੀ ਚੜ੍ਹਦੀ ਹੈ ਪਿੰਡ ਨੂੰ। ਇੱਥੇ ਜਿਹੜੇ ਤੁਹਾਨੂੰ ਬੋਰਡ ਦੀ ਮੈਂ ਉਹਦੀ ਵੀਡੀਓ ਦਿਖਾਈ ਹੈ ਬਣਾ ਕੇ, ਉਹਦੀ ਮੈਂ ਪੂਰੀ ਗੱਲਬਾਤ ਅੱਗੇ ਜਾ ਕੇ ਦੱਸਦਾ ਤੁਹਾਨੂੰ ਪਿੰਡ ਕੋਲੇ। ਇਹ ਹੈਗਾ ਸਾਡਾ ਗਾਈਡ, ਇਹ ਬਾਈ ਨੇ ਰੱਖਿਆ ਹੋਇਆ ਆਹ ਜੰਤਰ, ਕਿਉਂਕਿ ਗਰੁੱਪ ਸਾਡਾ ਘੱਟੋ ਘੱਟ ਵੀਹ ਜਣਿਆਂ ਦਾ, ਵਿੱਚ ਕੁੜੀਆਂ ਨੇ, ਤਾਂ ਕਰਕੇ ਥੋੜ੍ਹਾ ਜਿਹਾ ਗੈਪ ਪੈ ਜਾਂਦਾ। ਇੱਕ ਸਾਡੇ ਮਗਰ ਹੈ ਗਾਈਡ ਜਮਾ ਲਾਸਟ ਤੇ, ਤੇ ਇੱਕ ਸਾਡੇ ਨਾਲ ਮੂਹਰੇ ਚੱਲ ਰਿਹਾ, ਤਾਂ ਕਰਕੇ ਇਹ ਆਪਦਾ ਇੱਕ ਦੂਜੇ ਨਾਲ ਰਾਬਤਾ ਕਾਇਮ ਕਰਦੇ ਨੇ। ਇਹਦੇ ਨਾਲ ਇੱਕ ਦੂਜੇ ਨੂੰ ਦੱਸੀ ਜਾਂਦੇ ਨੇ ਭਈ ਫਲਾਨਾ ਮੱਠਾ ਚੱਲਦਾ ਤੇ ਅਸੀਂ ਅੱਗੇ ਲੰਘ ਗਏ। ਐਂ ਸੱਪ ਵਲੇਵੇਂ ਖਾਂਦੀਆਂ ਪਗਡੰਡੀਆਂ ਤੇ ਪੂਰਾ ਦਮ ਸੁਕਾਉਂਦੀਆਂ ਹੋਈਆਂ ਉੱਤੇ ਨੂੰ ਲਈ ਜਾਂਦੀਆਂ ਨੇ। ਕਹਿੰਦੀਆਂ ਭਾਈ ਜ਼ੋਰ ਲਾਓ, ਪੈਰ ਰੱਖਣ ਨੂੰ ਥਾਂ ਮੈਂ ਦਿੰਦੀਆਂ ਤੇ ਚੜ੍ਹ ਜਾ ਜੇ ਹਿੰਮਤ ਹੈ। ਛੇ ਸੱਤ ਘੰਟਿਆਂ ਦੀ ਟਰੈਕਿੰਗ ਤੋਂ ਬਾਅਦ ਇੱਥੇ ਗ੍ਰਾਮ ਪਿੰਡ 'ਚ ਪਹੁੰਚ ਗਏ, ਜਿੱਥੇ ਬੇਸ ਕੈਂਪ ਕਹਿ ਸਕਦੇ ਹਾਂ ਆਪਾਂ Sarpass trekk ਦਾ, ਮਤਲਬ ਅਸਲੀ ਟਰੈਕ ਇੱਥੋਂ ਸ਼ੁਰੂ ਹੁੰਦਾ। ਇਹ ਤੋਂ ਪਹਿਲਾਂ ਅੱਧੇ ਰਾਹ ਸੜਕ ਸੀਗੀ, ਚਾਹੇ ਕੱਚੀ ਪੱਕੀ ਸੀ, ਇੱਦੋਂ ਅੱਧੇ ਰਾਹ ਪਗਡੰਡੀ ਸੀਗੀ, ਪਰ ਪਹਿਲੀ ਰਾਤ ਦਾ ਟਿਕਾਣਾ ਇੱਥੇ ਹੈਗਾ ਅੱਜ। ਇਹ ਪਿੰਡ ਦੀ ਬਹੁਤ ਖਾਸ ਕਹਾਣੀ ਹੈਗੀ ਕਿ ਬਹੁਤ ਸਖਤਾਈ ਵਰਤਦੇ ਹੈਗੇ ਇੱਥੋਂ ਦੇ ਲੋਕ। ਚਾਹੇ ਪਿੰਡ ਛੋਟਾ ਹੀ ਆ, ਤੀਹ ਚਾਲੀ ਘਰਾਂ ਦਾ, ਪਰ ਸਖਤਾਈ ਬਹੁਤ ਹੈ ਇੱਥੇ, ਏਕਾ ਬਹੁਤ ਹੈ। ਉਹ ਮੈਂ ਅੱਗੇ ਬੈਗ ਬੂਗ ਉਤਾਰ ਕੇ ਫਿਰ ਤੁਹਾਨੂੰ ਦੱਸਦਾ ਪੂਰੀ ਗੱਲ।
ठीक है, इधर ये सौ सौ दो सौ मीटर आगे है।
ये नहीं जा सकते।
क्या नीचे
जाने का ये।
ठीक है, तो आगे से घनश्याम पैलेस है, वहाँ से लेफ्ट है घनश्याम पैलेस पर ना बोर्ड, उसको फॉलो करना आपने।
यहाँ से इधर पीछे से इस साइड से रास्ता
ठीक है, कहाँ पे जा रहे जा रहे हम जा रहे, ठीक है
भाई हमें क्या करना है अभी यहाँ पर रहना है।
अभी देखो फोटो
यहाँ पर लगेगा, यहाँ पर लगेगा, देखना। सीधा रख पैर को, सीधा रख।
ਗਰਾਂ ਪਿੰਡ ਪਹੁੰਚ ਗਏ ਸੀਗੇ ਲਗਭਗ ਸਾਢੇ ਕੁ ਚਾਰ ਵਜੇ। ਟਾਈਮ ਨਾਲ ਉੱਪੜ ਗਏ। ਬਾਟ ਔਖੀ ਸੀਗੀ, ਚੜ੍ਹਾਈ ਜ਼ਿਆਦਾ ਸੀਗੀ, ਟਰੇਲ ਚੰਗੀ ਨਹੀਂ ਸੀ, ਕਿਉਂਕਿ ਇੱਕ ਤਾਂ ਮੀਂਹ ਪੈ ਗਿਆ, ਥੋੜ੍ਹੀ ਜਿਹੀ ਤਿਲਕਣ ਸੀ, ਗਾਰਾ ਜਿਹਾ ਹੋ ਗਿਆ, ਤਾਂ ਕਰਕੇ ਪੱਬ ਸੋਚ ਕੇ ਜੇ ਪੱਟਣਾ ਪੈਂਦਾ ਸੀਗਾ। ਪਰ ਫਿਰ ਵੀ ਟਾਈਮ ਨਾਲ ਆਪਾਂ ਗਰਾਂ ਪਿੰਡ ਦੇ ਵਿੱਚ ਪਹੁੰਚ ਗਏ। ਇੱਥੇ ਆ ਕੇ ਥੋੜ੍ਹੀਆਂ ਮੋਟੀਆਂ ਐਕਸਰਸਾਈਜ਼ਾਂ ਕਰਵਾਈਆਂ ਮੁੰਡਿਆਂ ਨੂੰ ਤੇ ਹੋਰ ਜਿਹੜੇ ਆਏ ਸੀਗੇ ਨਾਲ ਸੀਗੇਦਾਰ, ਤੇ ਇਹ ਤੋਂ ਬਾਅਦ ਇਹਨਾਂ ਨੇ ਥੋੜ੍ਹਾ ਮੋਟਾ ਭਾਈ ਸਾਨੂੰ ਉਬਲੀਆਂ ਹੋਈਆਂ ਫਰਾਈਜ਼ ਦੇਤੀਆਂ, ਮਤਲਬ ਆਲੂ ਫਰਾਈਜ਼ ਚਾਹ ਨਾਲ, ਕਹਿੰਦੇ ਸਨੈਕਸ ਖਾ ਲਓ। ਉਹ ਖਾ ਕੇ ਹੁਣ ਅਸੀਂ ਮੂੰਹ ਹੱਥ ਧੋ ਕੇ ਹੁਣ ਸਾਨੂੰ ਕਹਿੰਦੇ ਤੁਸੀਂ ਉੱਪਰ ਚੱਲੋ ਵੀ ਉੱਪਰ ਇੱਕ ਮੰਦਿਰ ਦੇਖਣ ਵਾਲਾ ਤੇ ਇੱਕ ਗਰਾਊਂਡ ਤੇ ਬਾਕੀ ਸੋਹਣਾ ਪਿੰਡ ਆ ਕਹਿੰਦੇ ਦੇਖਣ ਵਾਲਾ, ਤੇ ਉਹ ਦੇਖਦੇ ਆਂਗੇ। ਤੇ ਇੱਕ ਖਾਸ ਕਿੱਸਾ ਖਾਸ ਕਿੱਸਾ ਇਹ ਪਿੰਡ ਦਾ ਉਹ ਆਪਾਂ ਹੁਣ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਸੀਗੇ ਇੱਥੇ ਇਹਦੀ ਖਾਸ ਗੱਲ ਇਹ ਹੈਗੀ, ਇੱਥੇ ਦੇ ਲੋਕਾਂ ਦੀ ਬਹੁਤ ਸਖਤਾਈ ਹੈਗੀ ਟੂਰਿਸਟ ਨੂੰ ਲੈ ਕੇ। ਪੇਸ਼ ਬਹੁਤ ਚੰਗੀ ਤਰ੍ਹਾਂ ਆਉਂਦੇ ਨੇ ਜਵਾਕ ਨੂੰ, ਬਹੁਤ ਕਹਿੰਦੇ ਨੇ ਵੀ ਹਾਂ ਗੱਲਾਂ ਬਾਤਾਂ ਕਰੋ, ਕਨੈਕਸ਼ਨ ਬਣਾਓ, ਜਵਾਕ ਬਹੁਤ ਵਧੀਆ ਖੇਡਦੇ ਨੇਗੇ। ਮੈਂ ਉੱਥੋਂ ਕਸੌਲ ਤੋਂ ਦੋ ਚਾਰ ਟੌਫੀਆਂ ਚਾਕਲੇਟ ਖਰੀਦ ਕੇ ਲਿਆਇਆ ਸੀਗਾ। ਮੈਨੂੰ ਐਸੀ ਚਾਰ ਦਿਨ ਲੰਘਾਵਾਂਗੇ, ਮੂੰਹ 'ਚ ਪਾਈ ਰੱਖਾਂਗੇ, ਮੂੰਹ ਮਾਰੀ ਚੱਲਾਂਗੇ ਤੇ ਟਰੈਕ ਸੌਖਾ ਹੋ ਨਿਬੜੂ। ਪਰ ਉਹ ਇੱਥੇ ਜਵਾਕ ਮਿਲਦੇ ਰਹੇ, ਜਵਾਕਾਂ ਨੇ ਗੱਲਬਾਤ ਹੀ ਇੰਨੀ ਚੰਗੀ ਤਰ੍ਹਾਂ ਕੀਤੀ, ਮੈਂ ਦੇਤੀ ਇੱਕ ਇੱਕ ਚੱਲ, ਮੈਂ ਕਿਹਾ ਚੱਲ ਕੋਈ ਨਹੀਂ ਆਪਾਂ ਲੰਘਾ ਲਾਂਗੇ ਟਾਈਮ। ਬਾਕੀ ਜਿਹੜੀ ਇੱਥੋਂ ਦੀ ਖਾਸ ਗੱਲ ਇਹ ਹੈਗੀ, ਇੱਥੋਂ ਦੇ ਲੋਕਾਂ ਦੇ ਲੋਕਾਂ ਦਾ ਆਪਦੇ ਦੇਵਤੇ 'ਚ ਬਹੁਤ ਜ਼ਿਆਦਾ ਵਿਸ਼ਵਾਸ ਹੈਗਾ। ਉਹ ਪਹਿਲਾਂ ਹੀ ਸਾਡੇ ਟੂਰਿਸਟ ਗਾਈਡ ਨੇ ਜਿਹੜੇ ਕਿਸੇ ਵੀ ਹੋਰ ਗਰੁੱਪ ਦੇ, ਉਹ ਪਹਿਲਾਂ ਹੀ ਟਰੈਕਰਸ ਨੂੰ ਜਿਵੇਂ ਸਾਡੇ ਵਰਗੇ ਹੁੰਦੇ ਨੇ ਕਹਿ ਕੇ ਲਿਆਉਂਦੇ ਨੇ, ਪੂਰਾ ਤਾੜ ਕੇ ਲਿਆਉਂਦੇ ਨੇ ਵੀ ਭਾਈ ਉੱਥੇ ਜਾ ਕੇ ਤੁਸੀਂ ਨੇ ਨਾ ਤਾਂ ਦਾਰੂ ਪੀਣੀ ਆ, ਨਾ ਕੋਈ ਬੀੜੀ ਸਿਗਰਟ ਜਿਵੇਂ ਆ ਕਸੌਲ 'ਚ ਹੁੰਦੀ ਆ ਭੰਗ ਭੁੰਗ, ਵੀ ਉੱਥੇ ਜਾ ਕੇ ਜੰਮੀ ਨਹੀਂ ਪੀਣੀ। ਵੀ ਜੇ ਤੁਸੀਂ ਉੱਥੇ ਪੀ ਲਈ ਜਾਂ ਇਹਨਾਂ ਦੇ ਮੰਦਿਰਾਂ ਨੂੰ ਟੱਚ ਕਰ ਲਿਆ, ਤੁਹਾਨੂੰ ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦਾ ਫਾਈਨ ਤਾਂ ਭਰਨਾ ਪਊਗਾ। ਉਹਦੀ ਸਾਡੀ ਜ਼ਿੰਮੇਵਾਰੀ ਨਹੀਂ, ਉਹ ਲੋਕ ਪਿੰਡ ਦੇ ਆਪੇ ਲੈ ਲੈਣਗੇ ਤੈਨੂੰ ਘੇਰ ਕੇ। ਉਹ ਇਸ ਗੱਲ ਕਰਕੇ ਆ ਵੀ ਜੇ ਤੁਸੀਂ ਨੇ ਹੱਥ ਲਾਤਾ ਉੱਥੇ ਦਾਰੂ ਜਾਂ ਸੁੱਟਾ ਵਗੈਰਾ ਕੁਛ ਪੀ ਲਿਆ, ਉਹ ਕਹਿੰਦੇ ਅਸੀਂ ਉਹ ਪੰਦਰਾਂ ਵੀਹ ਹਜ਼ਾਰ ਰੁਪਏ ਦੀ ਕੋਈ ਬੱਕਰੀ ਜਾਂ ਬੱਕਰਾ ਖਰੀਦਾਂਗੇ, ਉਹਦੀ ਬਲੀ ਦੇਵਾਂਗੇ ਆਪਦੇ ਦੇਵਤੇ ਨੂੰ। ਫਿਰ ਜਿੱਥੇ ਬੈਠ ਕੇ ਤੁਸੀਂ ਨੇ ਦਾਰੂ ਪੀਤੀ ਆ ਜਾਂ ਭੰਗ ਭੁੰਗ ਪੀਤੀ ਆ, ਬੀੜੀ ਲਾਈ ਆ, ਉਹ ਖੂਨ ਉਹ ਬੱਕਰੇ ਦਾ ਉੱਥੇ ਉਹਨੇ ਥਾਂ 'ਤੇ ਡੋਲਾਂਗੇ ਤੇ ਦੁਬਾਰੇ ਪਵਿੱਤਰ ਕਰਾਂਗੇ ਅਸੀਂ ਆਪਦੇ ਪਿੰਡ ਨੂੰ। ਇੱਥੋਂ ਤੱਕ ਇਹ ਲੋਕਾਂ ਦਾ ਮਿੱਥ ਹੈਗਾ, ਸੱਚ ਹੈ ਝੂਠ ਹੈ ਆਪਾਂ ਕੁਛ ਨਹੀਂ ਜਾਣਦੇ। ਸਾਨੂੰ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਦੱਸੀ ਹੈ ਵੀ ਉੱਥੇ ਕਿਸੇ ਵੀ ਚੀਜ਼ ਨੂੰ, ਕਿਸੇ ਵੀ ਘਰ ਨੂੰ ਤੁਸੀਂ ਟੱਚ ਨਾ ਕਰਿਓ। ਅਸੀਂ ਬਸ ਹੱਥ ਜੇਬਾਂ 'ਚ ਪਾਈ ਘੁੰਮੀ ਜਾਂਦੇ ਆਂਗੇ। ਪਿੰਡ ਬਹੁਤ ਸੋਹਣਾ ਗਾ, ਆਲਾ ਦੁਆਲਾ ਝਾਕਾ ਬਹੁਤ ਸੋਹਣਾ ਗਾ, ਮੌਸਮ ਏਕ ਨੰਬਰ ਆ ਜਮਾਂ। ਬਾਕੀ ਲੋਕ ਬਹੁਤ ਚੰਗੇ ਆ, ਕਿਉਂ ਲੋਕਾਂ ਨੂੰ ਪਤਾ ਵੀ ਜੇ ਅਸੀਂ ਚੰਗੀ ਤਰ੍ਹਾਂ ਪੇਸ਼ ਆਵਾਂਗੇ ਘੁੰਮਣ ਫਿਰਨ ਵਾਲਿਆਂ ਨਾਲ, ਫੇਰ ਹੀ ਸਾਨੂੰ ਦੋ ਰੁਪਏ ਬਣਨਗੇ। ਦੁਕਾਨਾਂ ਆਹ ਅਲੱਗ-ਅਲੱਗ ਨਵੇਂ ਨਵੇਂ ਹੋਸਟਲ ਡੋਰਮੈਟਰੀ ਬਣੇ ਹੋਏ ਨੇ ਇੱਥੇ, ਉਹ ਸਾਰੇ ਆਪਣੇ ਕਰਕੇ ਘੁੰਮਣ ਫਿਰਨ ਵਾਲੇ ਕਰਕੇ ਬਣਾਏ ਨੇ, ਤਾਂ ਹੀ ਦੋ ਰੁਪਏ ਇਹ ਖੱਟਦੇ ਨੇਗੇ। ਜੇ ਇਹ ਲੋਕਾਂ ਨਾਲ ਚੰਗੀ ਤਰ੍ਹਾਂ ਪੇਸ਼ ਨਹੀਂ ਆਉਣਗੇ, ਲੋਕ ਫਿਰ ਮੁੜ ਕੇ ਆਉਣੋਂ ਵੀ ਹਟ ਜਾਣਗੇ ਇੱਥੇ, ਤੇ ਚਾਰ ਰੁਪਈਆਂ ਤੋਂ ਹੱਥ ਝਾੜ ਲੈਣਗੇ। ਤਾਂ ਕਰਕੇ ਇਹ ਲੋਕ ਟਰਾਈ ਕਰਦੇ ਨੇ ਵਧੀਆ ਗੱਲਬਾਤ ਕਰਨ ਦੀ। ਇਹ ਨੇ ਗ੍ਰਾਮ ਪਿੰਡ ਦੇ ਘਰ, ਲਗਭਗ ਤੀਹ ਚਾਲੀ ਘਰ ਨੇਗੇ। ਬਹੁਤ ਸੋਹਣੀ ਲੋਕੇਸ਼ਨ ਤੇ ਵਸਿਆ ਹੋਇਆ ਪਿੰਡ ਹੈਗਾ ਇਹ। ਇੱਧਰ ਆਪਦੇ ਦੁਧਾਰੂ ਪਸ਼ੂਆਂ ਨੂੰ ਕੀਤੇ ਹੋਏ ਇਕੱਠੇ ਪੱਠੇ ਛੇ ਛੇ ਮਹੀਨਿਆਂ ਵਾਸਤੇ ਇੱਦਾਂ ਕੰਮ ਲੈਂਦੇ ਨੇ। ਇੱਦਾਂ ਫਿਰ ਇਹ ਚੀਰ ਪਾੜ ਪਾੜ ਲਾ ਲਾ ਕੰਧਾਂ ਕੱਢ ਦਿੰਦੇ ਨੇ ਭਾਈ ਤਿੰਨ ਤਿੰਨ ਇੰਚੀ। ਆਹ ਉੱਤੇ ਸੁਖਣ ਕੈਫੇ ਆ, ਇਹ ਬਹੁਤ ਮਸ਼ਹੂਰ ਹੈ। ਇੱਥੇ ਸਾਨੂੰ ਬੁਲਾਇਆ, ਕਹਿੰਦੇ ਭਾਈ ਤੁਸੀਂ ਇੱਥੇ ਆਓ ਤੇ ਚਾਰ ਰੁਪਈਏ ਇਹਨਾਂ ਨੂੰ ਵੀ ਵਟਾਓ। ਐਪਲ ਦੇ ਰੁੱਖ, ਐਪਲ ਲੱਗੇ ਪਏ ਨੇ ਵਾਹਵਾ ਸਾਰੇ।
ਬਹੁਤ ਸੋਹਣੀ ਲੋਕੇਸ਼ਨ ਤੇ ਵਸਿਆ ਹੋਇਆ ਪਿੰਡ ਹੈਗਾ। These are home are very beautiful. ਗ੍ਰਾਮ ਪਿੰਡ ਦੇ ਉੱਤੇ ਆਏ ਸੀਗੇ। ਇਹ ਆ ਉਹ ਗਰਾਊਂਡ ਜਿਹੜਾ ਸਾਨੂੰ ਦੇਖਣ ਨੂੰ ਕਿਹਾ ਸੀਗਾ ਵੀ ਇੱਥੇ ਪਿੰਡ ਦੇ ਜਵਾਕ ਖੇਡਦੇ ਆ ਸਾਰੇ ਸ਼ਾਮ ਨੂੰ। ਵਾਕਈ ਸੱਚੀ ਗੱਲ ਆ, ਬਹੁਤ ਸਾਰੇ ਜਵਾਕ ਖੇਡ ਵੀ ਰਹੇ ਨੇਗੇ, ਜਦ ਕਿ ਤੀਹ ਚਾਲੀ ਘਰ ਨੇ ਤੇ ਤੀਹ ਚਾਲੀ ਜਵਾਕ ਨੇ। ਬਾਕੀ ਵਧੀਆ ਨੌਜਵਾਨ ਮੁੰਡੇ ਵੀ ਨੇ, ਬਾਕੀ ਟੂਰਿਸਟ ਨੇ ਥੱਲੇ ਕੈਫਿਆਂ 'ਚ ਬੈਠੇ ਨੇ, ਇਹਨਾਂ ਨਾਲ ਖੇਡਣ ਵੀ ਆ ਜਾਂਦੇ, ਜਿਵੇਂ ਉਹ ਬਾਈ ਖੇਡੀ ਜਾਂਦਾ, ਉਹ ਵੀ ਇੱਥੇ ਘੁੰਮਣ ਫਿਰਨ ਹੀ ਆਇਆ ਹੈਗਾ। ਤੇ ਆਹ ਦੋ ਮੰਦਿਰ ਨੇਗੇ, ਬਹੁਤ ਸੋਹਣੇ ਮੰਦਿਰ ਪਾਏ ਹੋਏ ਨੇ। ਉਹ ਬਹੁਤ ਸੋਹਣਾ ਆ ਰਿਹਾ, ਉਹਦੀਆਂ ਫੋਟੋਆਂ ਫੋਟੋਆਂ ਬਹੁਤ ਸੋਹਣੀਆਂ ਆਉਂਦੀਆਂ ਨੇਗੀਆਂ, ਕਿ ਪਿੱਛੇ ਸਾਰਾ ਪਹਾੜ ਆ ਬਹੁਤ ਵੱਡਾ ਤੇ ਇੱਧਰ ਸਾਰੇ ਪੁਰਾਣੇ ਘਰ ਨੇ ਜਿਨ੍ਹਾਂ ਨੂੰ ਦੇਖਣ ਲੋਕ ਸਪੈਸ਼ਲ ਆਉਂਦੇ ਨੇਗੇ। ਬਹੁਤ ਥੋੜ੍ਹੇ ਘਰ ਨੇ ਜਿਹੜੇ ਨਵਿਆਂ ਨਵੀਂ ਤਰਜ਼ ਦੇ ਬਣੇ ਹੋਏ ਨੇ, ਜਿਵੇਂ ਆਹ, ਬਾਕੀ ਸਾਰੇ ਘਰ ਨਹੀਂ ਇੱਦਾਂ ਦੇ ਢਾਂਚੇ ਦੇ ਨੇ ਪੁਰਾਣੇ ਦੇ, ਇਹਨਾਂ ਦੇ ਵਿੱਚ ਹੀ ਲੋਕ ਸਰਵਾਈਵ ਕਰ ਰਹੇ ਨੇਗੇ। ਓਏ ਇਹ ਮੁੰਡੇ ਨੇ ਗੁਜਰਾਤ ਤੋਂ, ਇਹ ਆਪਦੇ ਸਟੇਟ ਵਾਲਾ ਬਾਜ਼ਾਰ ਭਾਲਦੇ ਨੇ ਇੱਥੇ, ਕਹਿੰਦੇ ਡੀਮਾਰਟ ਹੈ। ਇਹਨਾਂ ਨੂੰ ਡੀਮਾਰਟ ਤੇ ਪਹੁੰਚਾਇਆ ਦੇਖੋ ਇੱਥੇ। ਪਿੰਡ ਇਹ ਆਪਾਂ ਨੂੰ ਦੇਖਣ ਲਈ ਤਾਂ ਬਹੁਤ ਸੋਹਣਾ ਲੱਗਦਾ ਹੈਗਾ, ਪਰ ਜਿਹੜੇ ਇੱਥੇ ਰਹਿਣ ਵਾਲੇ ਲੋਕ ਨੇ ਉਹਨਾਂ ਦੀਆਂ ਵਾਹਵਾ ਪਰੇਸ਼ਾਨੀਆਂ ਨੇ। ਉਹਨਾਂ ਕੋਲ ਇੱਕ ਮਿੰਟ ਖੜ੍ਹ ਜਾਓ, ਉਹ ਸੋ ਰੋਣੇ ਰੋਣ ਲੱਗ ਜਾਂਦੇ ਨੇਗੇ, ਕਿਉਂਕਿ ਇੱਥੇ ਲਾਈਫ ਸੌਖੀ ਨਹੀਂ ਹੈਗੀ। ਤੁਹਾਨੂੰ ਪਤਾ ਛੱਤ ਪੱਕੀ ਨਾ ਹੋਣਾ, ਬੇਹਲਾਤੇ ਮੀਂਹ ਪੈਣੇ, ਕੋਈ ਅੰਦਾਜ਼ਾ ਨਹੀਂ ਵੀ ਕਦੋਂ ਮੀਂਹ ਰੁਕੂਗਾ ਕਦੋਂ ਆਊਗਾ, ਝੱਖੜ ਪੂਰਾ ਫੁੱਲ, ਉੱਤੋਂ ਮੌਸਮ ਠੰਡ, ਇਹ ਸਾਰਾ ਕੁਛ ਐਡਜਸਟ ਕਰਨਾ ਪੈਂਦਾ ਹੈ, ਆਦਤ ਪਾਉਣੀ ਪੈਂਦੀ ਆ, ਇਹਨਾਂ ਦੇ ਹਿਸਾਬ ਨਾਲ ਢਲਣਾ ਪੈਂਦਾ ਮੌਸਮ ਦੇ ਹਿਸਾਬ ਨਾਲ ਇਹਨਾਂ ਨੂੰ। Thank you. ਇੱਥੇ ਜ਼ਿਆਦਾਤਰ ਇਹ ਜਿਉਂਆਂ ਦੀ ਖੇਤੀ ਕਰਦੇ ਹੋਣੇ, ਜਿੰਨੀਆਂ ਬੁੜੀਆਂ ਜਿੰਨੇ ਬੰਦੇ ਇੱਧਰੋਂ ਜਿਉਂ ਵੱਢ ਵੱਢ ਲਿਆਈ ਜਾਂਦੇ ਨੇਗੇ। ਇਹ ਮੈਨੂੰ ਐਂ ਲੱਗਦਾ ਸਾਰੇ ਪਿੰਡ ਨੇ ਜਿਉਂ ਹੀ ਬੀਜੇ ਹੋਏ ਨੇਗੇ, ਜਿਵੇਂ ਆਹ ਸੁੱਕੇ ਪਏ ਨੇ, ਵਾਢਾ ਲਾਇਆ ਹੋਇਆ ਜਿਉਂਆਂ ਨੂੰ, ਇਹੀ ਪਸ਼ੂਆਂ ਨੂੰ ਪਾਉਂਦੇ ਹੋਣਗੇ ਚਾਰ ਚਾਰ ਕੇ। ਆਹ ਵਾਹਵਾ ਸਾਰਾ ਛੱਤਾਂ ਥੱਲੇ ਵੀ ਇਕੱਠਾ ਕਰ ਰੱਖਿਆ ਇਹਨਾਂ ਨੇ ਕੁਤਰ ਕੁਤਰ ਕੇ। ਬਾਕੀ ਸੇਬਾਂ ਦੇ ਦਰਖਤ ਇਹਨਾਂ ਦੀ ਮੁੱਖ ਆਮਦਨ ਦਾ ਸਾਧਨ ਨੇਗੇ। ਇਹਨਾਂ ਦੇ ਪਾਣੀ ਦਾ ਸਾਧਨ ਆਹੀ ਆ, ਕੁਦਰਤੀ ਸਰੋਤ, ਨਾ ਇਹ ਕਦੇ ਬੰਦ ਹੋਣ ਤੇ ਨਾ ਕਦੇ ਇਹ ਖਰਾਬ ਹੋਣ। ਹਾਂ, ਖਰਾਬ ਇਹ ਕਰ ਸਕਦੇ ਨੇਗੇ, ਪਰ ਇਹ ਕਰਦੇ ਨਹੀਂ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਪਿਆਸੇ ਆਪ ਹੀ ਮਰਾਂਗੇ।
ਦੋ ਕੁੜੀਆਂ ਮਿਲੀਆਂ ਨੇ, ਨਾਲ ਇਹਨਾਂ ਦਾ ਛੋਟਾ ਜਿਹਾ ਭਰਾ ਹੈਗਾ। ਇੱਕ ਦਾ ਨਾਂ ਤਾਂ ਮੁਸਕਾਨ ਹੈ, ਉਹ ਤਾਂ ਸਮਝ ਆ ਗਿਆ। ਆ ਦੂਜੀ ਦਾ ਨਾਂ ਹੀ ਨਹੀਂ ਮੈਥੋਂ ਬੋਲਿਆ ਜਾਂਦਾ, ਇਹ ਮੇਰੇ ਨਾਲ ਲੜ ਪੈਂਦੀਆਂ ਨੇ, ਕਹਿੰਦੀ ਤੂੰ ਨਾਂ ਨਹੀਂ ਸਹੀ ਬੋਲਦਾ। ਆਪ ਨਾਮ ਬਤਾਨਾ ਆਪਕਾ ਜਗਿਆ, ਨਾਮ ਸਪੈਲਿੰਗ ਬਤਾਨਾ।
Y Y Y A.
ਹਾਂ,
Y A G Y A.
ਯਗਿਆ ਅਗਿਆ ਯ ਗਿਆ।
भाजी मेरा भी एक वीडियो ले लो ऐसे।
ਪਾਣੀ ਦੀ ਗੱਲ ਕਰਦੇ ਸੀ ਕਿ ਪਾਣੀ ਸਾਰਾ ਪਿੰਡ ਹੀ ਇੱਥੋਂ ਭਰਦਾ ਹੈਗਾ, ਨਾ ਕਦੇ ਬਿਜਲੀ ਜਾਣ ਦੀ ਦਿੱਕਤ ਤੇ ਨਾ ਕਦੇ ਤੱਤੇ ਠੰਡੇ ਪਰਖਣ ਦੀ ਦਿੱਕਤ। ਜਿਹੋ ਜਿਹਾ ਆਉਂਦਾ ਉਹੋ ਜਿਹਾ ਪੀ ਲੈਂਦੇ ਨੇਗੇ, ਕਿਉਂਕਿ ਉੱਤੇ ਪਤਾ ਹੀ ਆ ਉੱਤੇ ਬਸੋਂ ਹੈ ਨਹੀਂਗੀ। ਇੱਧਰ ਲਗਭਗ ਸੱਤਰ ਅੱਸੀ ਕਿਲੋਮੀਟਰ ਪਰਾਂ ਜਾ ਕੇ ਬਸੋਂ ਹੈਗੀ, ਨਹੀਂ ਜਿੱਥੋਂ ਇਹ ਝਰਨੇ ਫੁੱਟਦੇ ਨੇਗੇ ਉੱਥੇ ਕੋਈ ਬਸੋਂ ਨਹੀਂ ਹੈਗੀ। ਤਾਂ ਕਰਕੇ ਇਹਨਾਂ ਨੂੰ ਯਕੀਨ ਆ ਵੀ ਪਾਣੀ ਪੀਣ ਲਾਇਕ ਹੈਗਾ। ਕੱਪੜੇ ਧੋਣ ਵਾਸਤੇ ਇਹ ਥੋੜ੍ਹਾ ਜਿਹਾ ਥੱਲੋਂ ਵਰਤਦੇ ਨੇਗੇ, ਇੱਥੇ ਇਹ ਪੀਣ ਵਾਸਤੇ, ਨਹਾਉਣ ਵਾਸਤੇ ਤੇ ਆਪਦੇ ਪਸ਼ੂਆਂ ਨੂੰ ਤਾਂ ਜਿਹੋ ਜਿਹਾ ਵੀ ਮਿਲਦਾ ਉਹੋ ਜਿਹਾ ਪਿਆ ਦਿੰਦੇ ਨੇ, ਸਾਫ਼ ਹੀ ਹੁੰਦਾ ਜ਼ਿਆਦਾਤਰ। ਪਾਣੀ ਹੈਗਾ ਬਹੁਤ ਜ਼ਿਆਦਾ ਠੰਡਾ, ਹੱਥ ਨਹੀਂ ਲੱਗਦਾ ਹੈਗਾ। ਬਾਕੀ ਆ ਬਹੁਤ ਸੋਹਣਾ ਪੁਲ ਬਣਾਇਆ ਹੋਇਆ ਹੈਗਾ ਇੱਕ ਲੱਕੜ ਦਾ। ਥੋੜ੍ਹਾ ਜਿਹਾ ਅੱਗੇ ਆਏ ਸੀਗੇ ਅਸੀਂ ਪਿੰਡ ਦੇ ਬਿਲਕੁਲ, ਜਿਵੇਂ ਆਪਾਂ ਕਹਿ ਦਈਏ ਖੇਤਾਂ 'ਚ ਆ ਗਏ ਬਾਹਰਲੀ ਸਾਈਡ। ਮੱਕੀ ਬੀਜ ਰੱਖੀ ਇੱਧਰ ਇਹਨਾਂ ਨੇ ਬਿਲਕੁਲ ਪੱਧਰ ਕਿਆਰੇ ਪਾ ਕੇ। ਮੱਕੀ ਕਰੀ ਵੀ ਵਧੀਆ ਬੈਠੇ ਨੇ ਬਿਨਾਂ ਯੂਰੀਏ ਤੋਂ, ਇਹ ਇਕੱਲੇ ਮੀਂਹਾਂ ਦੇ ਸਿਰ ਤੇ। ਇਹਨਾਂ ਨੇ ਤਾਂ ਛੱਲੀਆਂ ਤੋੜਨੀਆਂ ਹੁੰਦੀਆਂ ਨੇ ਤੇ ਮੱਕੀ ਪਸ਼ੂਆਂ ਨੂੰ ਚਾਰਨੀ ਹੁੰਦੀ ਹੈਗੀ। ਇਹਨਾਂ ਨੇ ਕਿਹੜਾ ਚਾਰ ਪਾ ਕੇ ਇੱਥੇ ਵੇਚਣਾ ਵੀ ਇੰਨੇ ਰੁਪਏ ਕੁਆਟਰ ਲੱਗ ਗਿਆ ਭਾਈ, ਤਾਂ ਕਰਕੇ ਇਹ ਬਹੁਤਾ ਕੋਈ ਲਾਲਚ ਨਹੀਂ ਕਰਦੇ ਹੈਗੇ। ਮੀਂਹ ਸਿਰ ਤੇ ਭਾਈ ਜਿਹੋ ਜਿਹੀ ਹੋ ਗਈ ਉਹੋ ਜਿਹੀ ਚੱਬ ਲੈਂਦੇ ਨੇ ਦਾਣੇ ਇਹ। ਉਹ ਗੋਰੇ ਦੀ ਜਾਂ ਤਾਂ ਘਰ ਵਾਲੀ ਹੋਊ ਜਾਂ ਫਰੈਂਡ ਹੋਊ, ਉਹਨੂੰ ਉਹ ਗੋਰੀ ਨੂੰ ਦੇਖ ਕੇ ਉਹਨੂੰ ਚਾਅ ਚੜ੍ਹ ਗਿਆ, ਉਹਨੇ ਛਾਲਾਂ ਮਾਰੀਆਂ, ਬਿੱਲੀ ਬਿੱਲੀ ਕਹਿ ਕੇ ਪੂਰਾ ਉੱਚੀ ਬੋਲਿਆ। ਅਸੀਂ ਡਰ ਗਏ, ਅਸੀਂ ਆਖਿਆ ਬਣੀ ਕੀ ਹੋ ਗਿਆ। ਪਤੰਦਰ ਨੂੰ ਗੋਡੇ ਗੋਡੇ ਚਾਅ ਹੋ ਗਿਆ ਘਰ ਵਾਲੀ ਦੇਖਣ ਤੇ। ਪੰਜਾਬ ਵਾਲੀ ਬਿਮਾਰੀ ਇੱਥੇ ਵੀ ਹੈਗੀ ਆ ਥੋੜ੍ਹੀ ਮੋਟੀ। ਆ ਇੱਧਰਲੀ ਸਾਈਡ ਕਹਿੰਦੇ ਪੰਜ ਛੇ ਘਰ ਜਮਾ ਖੰਡਰ ਹੋਏ ਪਏ ਨੇ, ਇਹ ਪੱਕੇ ਜਾ ਕੇ ਕੁੱਲੂ ਵਸ ਗਏ। ਕਹਿੰਦੇ ਕੁੱਲੂ ਇੱਥੇ ਨਾਲੋਂ ਵੱਧ ਸੁੱਖ ਸਹੂਲਤਾਂ ਨੇ ਤੇ ਜਵਾਕਾਂ ਨੂੰ ਪੜ੍ਹਾਈ, ਦਵਾਈ ਦੇ ਹੋਰ ਸੁੱਖ ਸਹੂਲਤਾਂ ਦੀ ਸੌਖ ਹੈ। ਇਹ ਸਾਰੇ ਕਿਤੇ ਹੀ ਆ, ਇਹ ਕਿਤੇ ਇਕੱਲਾ ਆਪਣੇ ਪੰਜਾਬ 'ਚ ਨਹੀਂ ਹੈਗਾ। ਬਟ ਐਂ ਆ ਪੰਜਾਬ ਥੋੜ੍ਹਾ ਜਿਹਾ ਲਾਈ ਲੱਗ ਹੈ, ਇਹ ਇਹਦੇ ਲਈ ਕੋਈ ਹੱਦ ਲਿਮਟ ਨਹੀਂ ਹੈਗੀ ਪੰਜਾਬ ਵਾਸਤੇ। ਇੱਥੋਂ ਦੇ ਲੋਕ ਲੱਖ ਵਾਰੀ ਸੋਚ ਕੇ ਫੇਰ ਪੈਰ ਪੱਟਦੇ ਨੇ, ਪਰ ਆਪਣੇ ਵਾਲੇ ਇੱਕ ਦੂਜੇ ਨੂੰ ਦੇਖ ਕੇ ਕਿੱਡਾ ਮਰਜ਼ੀ ਕਦਮ ਚੁਕਾ ਲਓ, ਇਹ ਚੀਜ਼ ਦਾ ਫਰਕ ਜ਼ਰੂਰ ਹੈ।
ਆਹੀ ਇੱਥੋਂ ਦੀਆਂ ਜਿਪਸੀਆਂ ਨੇ ਤੇ ਆਹੀ ਮਰਸਡੀਆਂ ਨੇ। ਵਜਨ ਢੋਵੋ, ਖੱਖ ਖੱਖ ਕਰੋ ਤੇ ਉੱਤੇ ਚੜ੍ਹਦੀ ਜਾਂਦੀਆਂ ਨੇ। ਸੀਮਿੰਟ ਦੀਆਂ ਬੋਰੀਆਂ ਲੱਦੀਆਂ ਹੋਈਆਂ ਨੇ ਤੇ ਗਾਹਾਂ ਕੰਸਟਰਕਸ਼ਨ ਚੱਲੀ ਜਾਂਦੀ ਆ, ਉੱਥੇ ਹੀ ਚੀਜ਼ ਚੱਲਦੀ ਹੈ ਢਾਬਾ ਢਬੋਈ। ਸ਼ਾਮ ਦਾ ਵੇਲਾ ਹੋ ਗਿਆ, ਹਨੇਰਾ ਹੋਈ ਜਾਂਦਾ ਤੇ ਸੂਰਜ ਥੱਲੇ ਆਪਦੇ ਘਰ ਨੂੰ ਵਗ ਗਿਆ। ਹੁਣ ਇੱਥੇ ਆਪਾਂ ਕਰਦੇ ਹਾਂ ਬਲੌਗ ਦੀ ਸਮਾਪਤੀ। ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਤੁਹਾਨੂੰ ਕਿਤੇ ਵੀ ਕੋਈ ਵੀ ਪਾਰਟ ਇਸ ਵੀਡੀਓ ਦਾ ਵਧੀਆ ਲੱਗਿਆ ਤਾਂ ਤੁਸੀਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਹੁਣ ਵੀਡੀਓ ਦੀ ਕੁਆਲਿਟੀ ਥੋੜ੍ਹੀ ਜਿਹੀ ਖਰਾਬ ਹੋਊਗੀ ਕਿਉਂਕਿ ਹਨੇਰਾ ਹੋ ਗਿਆ, ਮੈਂ ਵੀ ਬਲੌਗ ਦੀ ਐਂਡਿੰਗ ਕਰਨੀ ਭੁੱਲ ਗਿਆ ਸੀਗਾ। ਜੇ ਤੁਹਾਡੀ ਕਿਤੇ ਝਾਕ ਬਣਦੀ ਹੈਗੀ ਕਸੌਲ ਆਉਣ ਦੀ ਤਾਂ ਤੁਸੀਂ ਇਹ ਪਿੰਡ ਦੇ ਵਿੱਚ ਜ਼ਰੂਰ ਆ ਕੇ ਜਾਇਓ। ਬਹੁਤ ਸੋਹਣਾ ਪਿੰਡ ਹੈਗਾ, ਬਹੁਤ ਚੰਗੇ ਲੋਕ ਨੇਗੇ, ਖਾਣ ਪੀਣ ਨੂੰ ਵਧੀਆ, ਰਹਿਣ ਸਹਿਣ ਨੂੰ ਵਧੀਆ ਮਿਲ ਜਾਂਦਾ ਹੈਗਾ। ਹਾਂ, ਥੋੜ੍ਹਾ ਜਿਹਾ ਪਹੁੰਚਣਾ ਇੱਕ ਚੈਲੰਜਿੰਗ ਜਿਹਾ ਟਾਸਕ ਹੈ, ਬਟ ਉਹੀ ਗੱਲਾਂ ਵੀ ਜਿਹ 'ਚ ਮਾੜਾ ਮੋਟਾ ਔਖ ਆਵੇ ਉਹੀ ਚੀਜ਼ 'ਚ ਸਵਾਦ ਆਉਂਦਾ ਕਰਨ ਦਾ। ਤਾਂ ਕਰਕੇ ਤੁਸੀਂ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ ਪਿੰਡ ਦੇ ਵਿੱਚ। ਬਹੁਤ ਸੋਹਣਾ ਪਿੰਡ ਹੈਗਾ, ਬਹੁਤ ਸ਼ਾਂਤਮਈ ਆ। ਧੰਨਵਾਦ ਬਾਈ।